ਜਮੀਨੀ ਵਿਵਾਦ ਨੂੰ ਲੈ ਕੇ ਆਪਣੇ ਭਤੀਜੇ ਤੇ ਗੋਲੀ ਚਲਾਉਣ ਵਾਲਾ ਤਾਇਆ ਰਾਮਾ ਪੁਲਿਸ ਨੇ ਕੀਤਾ ਗ੍ਰਿਫਤਾਰ, ਡੀਐਸਪੀ ਨੇ ਦਿੱਤੀ ਜਾਣਕਾਰੀ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਸੇਖੂ ਦਾ, ਜੋ ਥਾਣਾ ਰਾਮਾ ਅਧੀਨ ਪੈਂਦੇ ਪਿੰਡ ਸੇਖੂ ਵਿਖੇ ਜ਼ਮੀਨੀ ਵਿਵਾਦ ਦੇ ਚੱਲਦੇ ਇੱਕ ਪਰਿਵਾਰ ਦੀ ਆਹਮਣੇ ਸਾਹਮਣੇ ਲੜਾਈ ਹੋਈ ਹੈ, ਜਿਸ ਦੇ ਵਿੱਚ ਹਸਪਤਾਲ ਵਿਖੇ ਜੇਰੇ ਇਲਾਜ ਵਿਅਕਤੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੇ ਤਾਏ ਵੱਲੋਂ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਸੀ। ਇਹ ਉਹਨਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੇ ਤਾਏ ਵੱਲੋਂ ਜਿਹੜਾ ਹੈ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ ਸੀ, ਤਾਂ ਉਸ ਨੂੰ ਲੈ ਕੇ ਜਦ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਤਾਇਆ ਅਤੇ ਤਾਏ ਦੇ ਪਰਿਵਾਰ ਵੱਲੋਂ ਜਿਹੜੀ ਹੈ ਫਾਇਰਿੰਗ ਕੀਤੀ ਗਈ, ਉਹਨਾਂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜੋ ਉੱਥੇ ਦੋ ਜਣੇ ਗੰਭੀਰ ਜ਼ਖਮੀ ਹੋਏ ਅਤੇ ਇਹ ਦੋਨੇ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਦੇ ਅੰਦਰ ਦਾਖਲ ਹਨ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ ਤਾਏ ਦੀ ਲੜਕੀ ਵੱਲੋਂ ਆਪਣੇ ਪਿਤਾ ਨੂੰ ਇਹ ਗੱਲ ਕਿਹਾ ਗਿਆ ਕਿ ਇਹਨਾਂ ਦੇ ਗੋਲੀ ਮਾਰੋ, ਤਾਂ ਤਾਏ ਵੱਲੋਂ ਮੌਕੇ ਤੇ ਹੀ ਫਾਇਰ ਕਰ ਦਿੱਤੇ ਗਏ, ਜਿਸ ਦੇ ਵਿੱਚ ਇੱਕ ਭਤੀਜੇ ਦੇ ਗੋਲੀ ਲੱਗੀ ਤੇ ਦੂਜੇ ਦੇ ਹੋਰ ਸੱਟਾਂ ਲੱਗੀਆਂ, ਜੋ ਦੋਨੇ ਹੀ ਜੇਰੇ ਇਲਾਜ ਹਨ। ਅਤੇ ਇਸ ਨੂੰ ਲੈ ਕੇ ਡੀਐਸਪੀ ਰਾਮਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹ ਉਸ ਦਾ ਜਿਹੜਾ ਲਾਇਸੈਂਸੀ ਅਸਲਾ ਸੀ, ਉਹ ਵੀ ਉਹਨਾਂ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਉਹਨਾਂ ਕਿਹਾ ਕਿ ਦੋਨਾਂ ਧਿਰਾਂ ਦੇ ਉੱਤੇ ਹੀ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਜਿਸ ਵਿਅਕਤੀ ਵੱਲੋਂ ਫਾਇਰ ਕੀਤਾ ਗਿਆ ਸੀ, ਉਸ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕਰਕੇ ਅਸਲਾ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਜ਼ਖਮੀ ਵਿਅਕਤੀ ਅਤੇ ਨਾਲ ਪੁਲਿਸ ਦੇ ਅਧਿਕਾਰੀ।
ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰਾ ਪਿੰਡ ਸੇਖੂ ਹੈ।
ਕੀ ਮਾਮਲਾ ਹੋਇਆ ਕਿ ਫਾਇਰਿੰਗ ਹੋਈ ਹੈ?
ਅਸੀਂ ਆਪਣੇ ਖੇਤ ਸੀਗੇ ਜੀ, ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ ਤੇ ਸਾਡੀ ਤੇ ਕਬਜ਼ਾ ਕਰਦੇ ਸੀਗੇ ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਪਾਪਾ ਫੈਰ ਮਾਰ ਇਹਨਾਂ ਦੇ, ਐ ਨਹੀਂ ਲੋਟ ਆਉਂਦੇ ਇਹ, ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਵਾਲਾਂ ਤੋਂ ਤੇ ਰਾਜਾ ਸਿੰਘ ਤੇ ਦਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਵਾਰ ਕਰਤਾ। ਉਹ ਬਚਾਅ ਦੇ ਤੌਰ ਤੇ ਮੈਂ ਸਿਰ 'ਚ ਮਾਰਦੇ ਸੀਗੇ ਮੇਰੇ।
ਉਹ ਕੌਣ ਸੀਗੇ?
ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਲਜੀਤ ਸਿੰਘ ਤੇ ਰਾਜਾ ਸਿੰਘ।
ਸਕੇ ਤਾਏ ਤੇਰੇ ਇਹ?
ਸਕੇ ਤਾਇਆ ਜੀ।
ਰੌਲਾ ਕੀ ਹੈ ਵੈਸੇ ਇਹ?
ਜ਼ਮੀਨ ਦਾ ਰੌਲਾ ਸੀਗਾ ਜੀ, ਧੱਕੇ ਨਾਲ ਕਬਜ਼ਾ ਕਰਦੇ ਸੀ।
ਕਿੰਨੀ ਜ਼ਮੀਨ ਸੀਗੀ?
ਆਪਣੀ ਡੇਢ ਕਿੱਲਾ ਹੋਊਗੀ।
ਥਾਣਾ ਰਾਮਾ 'ਚ ਪੈਂਦੇ ਪਿੰਡ ਸੇਖੂ ਵਿੱਚ ਵਸਦੇ ਦੋ ਸਕੇ ਭਰਾ ਹਰਬੰਸ ਸਿੰਘ ਅਤੇ ਲਖਵਿੰਦਰ ਸਿੰਘ ਦਾ ਆਪਸ ਵਿੱਚ ਜ਼ਮੀਨੀ ਵਿਵਾਦ ਸੀ। ਕੱਲ ਲਖਵਿੰਦਰ ਸਿੰਘ ਆਪਣੇ ਲੜਕੇ ਮਨਪ੍ਰੀਤ ਸਿੰਘ ਅਤੇ ਉਸ ਦੇ ਕੁਝ ਦੋਸਤਾਂ ਨਾਲ ਆਪਣੀ ਜ਼ਮੀਨ ਵਾਹ ਰਿਹਾ ਸੀ, ਤਾਂ ਮੌਕੇ ਪਰ ਹਰਬੰਸ ਸਿੰਘ ਅਤੇ ਉਸ ਦਾ ਲੜਕਾ ਦਲਜੀਤ ਸਿੰਘ ਵੀ ਪਹੁੰਚ ਗਏ, ਜਿੱਥੇ ਦੋਨਾਂ ਦਾ ਆਪਸ ਵਿੱਚ ਤਕਰਾਰ ਹੋਇਆ। ਇਸ ਤਕਰਾਰ ਵਿੱਚ ਦੋਨੇ ਤਰ੍ਹਾਂ ਦੇ ਹੀ ਸੱਟਾਂ ਲੱਗੀਆਂ ਅਤੇ ਹਰਬੰਸ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਬੱਤੀ ਬੋਰ ਨਾਲ ਫਾਇਰ ਕੀਤਾ, ਜੋ ਮਨਪ੍ਰੀਤ ਦੇ ਦੋਸਤ ਮਨਵੀਰ ਦੇ ਲੱਗਿਆ। ਮਨਵੀਰ ਦਾ ਬਿਆਨ ਦਰਜ ਕਰਕੇ ਹਰਬੰਸ ਸਿੰਘ ਅਤੇ ਹੋਰਨਾਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਹਰਬੰਸ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਅਤੇ ਨਾਲ ਹੀ ਹਰਬੰਸ ਦੇ ਲੜਕੇ ਦਲਜੀਤ ਦਾ ਬਿਆਨ ਦਰਜ ਕਰਕੇ ਵੀ ਦੂਜੀ ਧਿਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।